ਹੈਲੋ ਫਰੈਂਡਸ, ਅੱਜ ਕਹਾਣੀ ਬੰਦੇ ਖਾਣੀ ਦਾ ਭਾਗ ਬਾਰ੍ਹਵਾਂ ਸੁਣਾਂਗੇ। ਜੇਕਰ ਤੁਸੀਂ ਇਸ ਕਹਾਣੀ ਦੇ ਪਿਛਲੇ ਭਾਗ ਨਹੀਂ ਸੁਣੇ ਤਾਂ ਸਾਡੇ ਚੈਨਲ ਤੇ ਵਿਜ਼ਿਟ ਕਰਕੇ ਸੁਣ ਸਕਦੇ ਹੋ। ਆਓ ਸੁਣਦੇ ਹਾਂ ਇਸ ਦਿਲਚਸਪ ਕਹਾਣੀ ਦਾ ਭਾਗ ਬਾਰ੍ਹਵਾਂ। ਅਫਸਰ ਦੀ ਵਰਦੀ ਵਿੱਚ ਉਹਦਾ ਰੋਹਬ ਹੀ ਵੱਖਰਾ ਹੋ ਗਿਆ ਸੀ। ਆਪਣੇ ਹਮ ਉਮਰਾਂ ਨਾਲੋਂ ਵੱਧ ਗੰਭੀਰ ਤੇ ਸਿਆਣਾ ਜਾਪਦਾ ਸੀ। ਵੈਸੇ ਵੀ ਉਹ ਜ਼ਿੰਦਗੀ ਦੀਆਂ ਸਭ ਮੌਜਾਂ ਮਾਣ ਚੁੱਕਾ ਸੀ, ਜਿਹੜੀਆਂ ਉਹਦੇ ਵਰਗੇ ਬਾਕੀ ਹਲੇ ਸੋਚਦੇ ਹੀ ਸੀ। ਦੇਹਰਾਦੂਨ ਦਾ ਮੌਸਮ ਉਹਨੂੰ ਉਂਝ ਵੀ ਵੱਖਰਾ ਜਾਪਦਾ ਸੀ। ਕੁਝ ਖਾਸ ਸੀ ਜਿਸ ਮੌਸਮ ਵਿੱਚ ਚੰਡੀਗੜ੍ਹ ਦੇ ਸਾਹਮਣੇ ਸ਼ਹਿਰ ਕੁਝ ਨਹੀਂ ਸੀ। ਪਰ ਮੌਸਮ ਤਾਂ ਦਰਜੇ ਵਾਲਾ ਸੀ। ਗਰਮੀਆਂ ਵਿੱਚ ਜ਼ਰਾ ਜਿੰਨੀ ਧੁੱਪ ਮਗਰੋਂ ਮੀਂਹ ਉਤਰ ਆਉਂਦਾ। ਸਿਆਲ ਦੀ ਰੁੱਤੇ ਪੂਰੇ ਦਿਨ ਨਿੱਘੀ ਧੁੱਪ ਰਹਿੰਦੀ, ਧੁੰਦ ਦਾ ਨਾਮ ਨਿਸ਼ਾਨ ਨਾ ਹੁੰਦਾ। ਸਵੇਰੇ ਸ਼ਾਮ ਠੰਡ ਹੁੰਦੀ ਕਿ ਹੱਡਾਂ ਨੂੰ ਚੀਰਦੀ। ਜਦੋਂ ਮੀਂਹ ਉਤਰਦਾ ਐਵੇਂ ਉਤਰਦਾ ਕਿ ਬੱਸ ਹੀ ਕਰਵਾ ਦਿੰਦਾ ਤੇ ਜਦੋਂ ਰੁਕਦਾ ਤਾਂ ਇੱਕਦਮ ਮੌਸਮ ਸਾਫ਼ ਹੁੰਦਾ। ਇਸ ਮੌਸਮ ਦਾ ਸਵਾਦ ਹੀ ਵੱਖਰਾ ਸੀ। ਉਹ ਮੁਹਾਲੀ ਨਹੀਂ ਸੀ ਭੁੱਲਿਆ, ਆਪਣਾ ਪਿੰਡ ਵੀ ਨਹੀਂ ਸੀ ਭੁੱਲਿਆ, ਪਰ ਦੇਹਰਾਦੂਨ ਵੀ ਉਹਦੇ ਅੰਦਰ ਵਸ ਗਿਆ। ਉਹ ਇਸੇ ਮੌਸਮ ਵਿੱਚ ਕਦੇ ਆਪਣੇ ਕਮਰੇ ਵਿੱਚ, ਕਦੇ ਬਾਗਾਂ ਵਿੱਚ ਬੈਠ ਕੇ ਰੂਬੀ ਨਾਲ ਬੀਤੇ ਆਪਣੇ ਸੁਨਹਿਰੀ ਸਮੇਂ ਨੂੰ ਯਾਦ ਕਰਦਾ, ਕਦੇ-ਕਦੇ ਨੋਟਬੁੱਕ ਉੱਤੇ ਉਤਾਰਦਾ। ਯਾਦਾਂ ਨੂੰ ਸੰਜੋ ਦੇਣ ਦਾ ਇਹੋ ਇੱਕੋ ਮੌਕਾ ਸੀ। ਦੋ ਸਾਲ ਰਹਿ ਕੇ ਉਹ ਇੱਕ ਵਾਰ ਵੀ ਮਨਸੂਰੀ ਨਾ ਗਿਆ। ਉਹਦਾ ਇੱਕੋ ਸੁਪਨਾ ਸੀ ਕਿ ਜਦੋਂ ਉਹ ਪਹਿਲੀ ਵਾਰ ਮਨਸੂਰੀ ਜਾਏ ਤਾਂ ਉਹਦੇ ਨਾਲ ਰੂਬੀ ਹੋਵੇਗੀ ਤੇ ਉਹ ਮਾਲ ਰੋਡ ਤੇ ਹੱਥਾਂ ਵਿੱਚ ਹੱਥ ਪਾ ਕੇ ਘੁੰਮਣਗੇ। ਇਹੋ ਸੁਪਨਾ ਉਹਨਾਂ ਦੋਵਾਂ ਨੇ ਇਕੱਠੇ ਹੀ ਸ਼ਿਮਲਾ ਲਈ ਵੇਖਿਆ ਸੀ। ਸੁਪਨਿਆਂ ਦੀ ਕੋਈ ਮਿਆਦ ਨਹੀਂ ਹੁੰਦੀ, ਕੋਈ ਸੀਮਾ ਨਹੀਂ ਹੁੰਦੀ, ਕੋਈ ਫੀਸ ਨਹੀਂ ਲੱਗਦੀ, ਕਿਸੇ ਤੋਂ ਇਜਾਜ਼ਤ ਦੀ ਲੋੜ ਨਹੀਂ ਹੁੰਦੀ। ਇਸ ਲਈ ਬੰਦਾ ਬੇਹਿਸਾਬ ਸੁਪਨੇ ਤੱਕਦਾ ਹੈ। ਆਪਣੇ ਮਹਿਬੂਬ ਨਾਲ ਹਰ ਰੋਜ਼ ਹੀ ਤਾਰਿਆਂ ਨੂੰ ਤੋੜ ਲੈਣ ਤੱਕ ਦੇ ਸੁਪਨੇ ਵੇਖਦਾ ਹੈ। ਕੁਝ ਇਹੋ ਹਾਲ ਉਹਨਾਂ ਦਾ ਸੀ। ਹੁਣ ਇਹੋ ਹਾਲ ਜੀਵਨ ਦਾ ਇਕੱਲੇ ਦਾ ਸੀ, ਜਿਹੜਾ ਹਰ ਪਲ ਰੂਬੀ ਨੂੰ ਆਪਣੇ ਆਸ-ਪਾਸ ਮਹਿਸੂਸ ਕਰਦਾ ਸੀ। ਫਿਰ ਪਾਸਿੰਗ ਆਊਟ ਪਰੇਡ ਹੋਈ ਤੇ ਉਸ ਮਗਰੋਂ ਯੂਨਿਟ ਅਲਾਟ ਹੋਈ ਤਾਂ ਜੰਮੂ ਜੁਆਇਨਿੰਗ ਮਗਰੋਂ ਜੀਵਨ ਨੂੰ ਘਰ ਜਾਣ ਲਈ ਪਹਿਲੀ ਵਾਰ ਛੁੱਟੀ ਮਿਲੀ। ਘਰ ਤਾਂ ਵਿਆਹ ਵਰਗੀ ਖੁਸ਼ੀ ਸੀ। ਪਹਿਲੇ ਹਫ਼ਤੇ ਤਾਂ ਰਿਸ਼ਤੇਦਾਰਾਂ ਦਾ ਹੀ ਤਾਂਤਾ ਲੱਗਾ ਰਿਹਾ। ਜਿਹੜੇ ਕਦੇ ਦੇਖੇ ਪਛਾਣੇ ਵੀ ਨਹੀਂ ਸੀ, ਉਹ ਵੀ ਤੁਰੇ ਆਉਂਦੇ ਸੀ। ਜੀਵਨ ਨੂੰ ਲੱਗਦਾ ਸੀ ਸ਼ਾਇਦ ਸਭ ਨੂੰ ਖੁਸ਼ੀ ਹੋਈ ਕਿ ਉਹ ਅਫਸਰ ਬਣਿਆ, ਪਰ ਅਸਲ ਮਸਲਾ ਹੋਰ ਸੀ। ਉਹਦੇ ਲਈ ਭਾਂਤ-ਭਾਂਤ ਦੇ ਰਿਸ਼ਤੇ ਆਉਣ ਲੱਗੇ। ਹਰ ਕੋਈ ਦੇਖ ਪਰਖ ਕੇ ਜਾਂਦਾ ਤੇ ਘਰਦਿਆਂ ਨੂੰ ਸੁਲਾਹ ਮਾਰ ਜਾਂਦਾ ਕੁੜੀ ਵੇਖਣ ਨੂੰ। ਨਾਲ ਹੀ ਆਖ ਦਿੰਦਾ ਕਿ ਤੁਹਾਡਾ ਘਰ ਭਰ ਦਿਆਂਗੇ। ਪਰਿਵਾਰ ਦੀਆਂ ਅੱਖਾਂ ਚੁੰਧੀਆਂ ਆ ਜਾਂਦੀਆਂ। ਪਰ ਫਿਰ ਵੀ ਉਹ ਚਾਹੁੰਦੇ ਸੀ ਕਿ ਵਿਆਹ ਜਿਹੋ ਜਿਹਾ ਹੋਵੇ ਤਾਂ ਜੀਵਨ ਦੀ ਮਰਜ਼ੀ ਨਾਲ ਹੋਵੇ। ਉਹਨਾਂ ਦੀ ਇਹੋ ਸਲਾਹ ਸੀ ਕਿ ਇਸ ਛੁੱਟੀ ਰੋਕਾ ਹੋ ਜਾਏ ਤੇ ਆਉਂਦੀ ਦੀਵਾਲੀ ਤੇ ਜਦੋਂ ਵੀ ਉਹ ਛੁੱਟੀ ਆਏ ਤਾਂ ਵਿਆਹ ਕਰ ਦਿੱਤਾ ਜਾਵੇ। ਜੀਵਨ ਨੇ ਅੱਜ ਤੱਕ ਘਰਦਿਆਂ ਨੂੰ ਕਦੇ ਮੋੜਵਾਂ ਜਵਾਬ ਨਹੀਂ ਸੀ ਦਿੱਤਾ।
ਉਹ ਚਾਹੁੰਦਾ ਸੀ ਕਿ ਉਹਨੂੰ ਮੌਕਾ ਮਿਲੇ ਤੇ ਉਹ ਆਪਣੇ ਦਿਲ ਦੀ ਆਖ ਛੱਡੇ, ਪਰ ਇੱਕ ਵਾਰੀ ਉਹ ਰੂਬੀ ਨਾਲ ਮਸ਼ਵਰਾ ਕਰਨਾ ਚਾਹੁੰਦਾ ਸੀ। ਪਰ ਰੂਬੀ ਨੂੰ ਮਿਲਣ ਦਾ ਪੱਜ ਨਹੀਂ ਸੀ ਬਣ ਰਿਹਾ। ਉਹਦਾ ਜਾਣ ਦਾ ਹੀਆ ਨਹੀਂ ਸੀ ਪੈ ਰਿਹਾ। ਹਾਲੇ ਵੀ ਉਹਦੇ ਮਨ 'ਚ ਨਵਦੀਪ ਦੀ ਕਤਲ ਵਾਲੀ ਰਾਤ ਛੁਪੀ ਹੋਈ ਸੀ ਤੇ ਉਸ ਮਗਰੋਂ ਉਹਨਾਂ ਉੱਤੇ ਲੱਗੇ ਦਾਗ ਉਹਨੂੰ ਹਾਲੇ ਵੀ ਤਾਜ਼ੇ ਜਾਪਦੇ ਸੀ। ਇਸ ਲਈ ਉਹ ਉਡੀਕ ਹੀ ਕਰ ਰਿਹਾ ਸੀ ਕਿ ਰੂਬੀ ਉਹਨੂੰ ਮਿਲਣ ਜ਼ਰੂਰ ਆਵੇਗੀ। ਇਹੋ ਉਹਦਾ ਵਾਅਦਾ ਸੀ ਕਿ ਉਹ ਜਦੋਂ ਕਮਿਸ਼ਨਰ ਹੋ ਕੇ ਆਇਆ ਤਾਂ ਰੂਬੀ ਮਿਲਣ ਜ਼ਰੂਰ ਆਏਗੀ। ਹਫ਼ਤੇ ਮਗਰੋਂ ਹੀ ਫੋਨ ਆਇਆ ਤੇ ਰੂਬੀ ਦੇ ਪਰਿਵਾਰ ਸਮੇਤ ਮਿਲਣ ਦੀ ਖਬਰ ਉਹਨੂੰ ਮਿਲੀ। ਉਹਨੇ ਆਪਣੀ ਖੁਸ਼ੀ ਨੂੰ ਰੋਕ ਕੇ ਇੰਜ ਜ਼ਾਹਿਰ ਕੀਤਾ ਸੀ ਕਿ ਜਿਵੇਂ ਕੋਈ ਫਰਕ ਨਾ ਪਿਆ ਹੋਵੇ, ਪਰ ਉਹ ਬੜੀ ਬੇਸਬਰੀ ਨਾਲ ਰੂਬੀ ਨੂੰ ਮਿਲਣ ਨੂੰ ਉਡੀਕ ਰਿਹਾ ਸੀ ਤੇ ਆਪਣੇ ਬੱਚਿਆਂ ਨੂੰ ਜੀ ਭਰ ਕੇ ਪਿਆਰ ਦੇਣਾ ਚਾਹੁੰਦਾ ਸੀ। ਪਰਿਵਾਰ ਸਮੇਤ ਰੂਬੀ ਆਈ ਤੇ ਮਾਹੌਲ ਖੁਸ਼ੀਆਂ ਨਾਲ ਭਰ ਗਿਆ। ਆਪਣੇ ਹੀ ਬੱਚਿਆਂ ਨੂੰ ਛੋਹ ਕੇ, ਖਿਡਾ ਕੇ ਜੀਵਨ ਨੂੰ ਸੰਤੁਸ਼ਟੀ ਮਹਿਸੂਸ ਹੋਈ। ਕੁਝ ਦੇਰ ਉਹ ਟੱਬਰ 'ਚ ਬੈਠੇ ਰਹੇ, ਗੱਲਾਂ ਬਾਤਾਂ ਚੱਲੀਆਂ, ਇੱਕ ਦੂਸਰੇ ਨੂੰ ਨਿਹਾਰਦੇ ਰਹੇ। ਅੱਖਾਂ ਨਾਲ ਹੀ ਗੱਲਾਂ ਹੋਈਆਂ, ਜੀਵਨ ਦੇ ਵਿਆਹ ਦੀ ਗੱਲ ਚੱਲਦੀ ਰਹੀ, ਇਹਦੇ ਤੇ ਮਜ਼ਾਕ ਹੁੰਦੇ ਰਹੇ। ਫਿਰ ਸ਼ਾਮ ਨੂੰ ਉਹ ਦੋਵੇਂ ਇਕੱਠੇ ਛੱਤ ਤੇ ਬੈਠੇ ਰਹੇ। ਦੋਵੇਂ ਬੱਚੇ ਉਹਨਾਂ ਦੀ ਗੋਦ ਵਿੱਚ ਖੇਡ ਰਹੇ ਸੀ, ਸ਼ਰਾਰਤਾਂ ਕਰ ਰਹੇ ਸੀ। ਇਹ ਕਿੰਨੇ ਸੋਹਣੇ ਪਲ ਸੀ ਜਿੱਥੇ ਕੋਈ ਡਰ ਨਹੀਂ ਸੀ, ਕੋਈ ਭੈ ਨਹੀਂ ਸੀ, ਇੱਕ ਦੂਸਰੇ ਨਾਲ ਵਕਤ ਬਿਤਾ ਰਹੇ ਸੀ। ਸਾਹਮਣੇ ਸੂਰਜ ਢਲ ਰਿਹਾ ਸੀ। ਦਿਨ ਦੀ ਗਰਮੀ ਮਗਰੋਂ ਹੁਮਸ ਘਟ ਗਈ ਸੀ। ਠੰਡੀ ਹਵਾ ਰੁਮਕ ਰਹੀ ਸੀ। ਜ਼ਰੂਰ ਕਿਧਰੇ ਮੀਂਹ ਪਿਆ ਸੀ, ਜਿਸ ਦੀ ਠੰਡਕ ਉਹਨਾਂ ਤੱਕ ਵੀ ਪਹੁੰਚ ਰਹੀ ਸੀ। ਗੱਲਾਂ ਸ਼ੁਰੂ ਹੋਈਆਂ ਤੇ ਚੱਲਦੀਆਂ ਹੀ ਗਈਆਂ। ਕਿੰਨਾ ਕੁਝ ਸੀ ਦੱਸਣ ਵਾਲਾ, ਸੁਣਨ ਵਾਲਾ ਤੇ ਪੁੱਛਣ ਵਾਲਾ ਵੀ। ਜੀਵਨ ਨੇ ਆਪਣੇ ਸਾਰੇ ਟ੍ਰੇਨਿੰਗ ਦੇ ਪਲ ਉਹਨੂੰ ਸੁਣਾ ਦਿੱਤੇ। ਉਹਦੀਆਂ ਯਾਦਾਂ ਵਿੱਚ ਭਿੱਜ ਕੇ ਲਿਖੇ ਪਲ ਡਾਇਰੀ ਸਮੇਤ ਉਹਦੇ ਹਵਾਲੇ ਕਰਨ ਦੀ ਤਾਂਘ ਦੱਸ ਦਿੱਤੀ। ਰੂਬੀ ਨੇ ਦੱਸਿਆ ਕਿ ਕਿੰਜ ਇੱਕ ਵਾਰ ਉਹਦੇ ਮਨ ਨੂੰ ਅਚਵੀ ਲੱਗ ਗਈ ਜਦੋਂ ਉਹਨੂੰ ਪਤਾ ਲੱਗਿਆ ਕਿ ਉਹ ਪ੍ਰੈਗਨੈਂਟ ਹੈ। ਇੱਕ ਵਾਰ ਤਾਂ ਨਵਦੀਪ ਦੇ ਮਾਂ-ਬਾਪ ਨੂੰ ਵੀ ਯਕੀਨ ਨਾ ਆਇਆ। ਮਨ 'ਚ ਕੁਝ ਖਟਾਸ ਵੀ ਆਈ, ਪਰ ਫਿਰ ਉਹਨਾਂ ਨੇ ਮੁੜ ਸਮਝੌਤਾ ਕਰ ਲਿਆ। ਦੁਨੀਆ ਵਾਲਿਆਂ ਲਈ ਇਹੋ ਸੀ ਕਿ ਉਹ ਨਵਦੀਪ ਦੀ ਇੱਕ ਹੋਰ ਨਿਸ਼ਾਨੀ ਸੀ। ਇਹ ਵੀ ਕਿੰਨਾ ਭਾਰਾ ਸਮਾਂ ਸੀ ਜਿਹੜੇ ਉਹਨੇ ਇਕੱਲੀ ਨੇ ਕੱਟਿਆ। ਦਿਨ ਲੰਘ ਜਾਂਦਾ ਸੀ, ਪਰ ਰਾਤ ਭਾਰੂ ਹੋ ਜਾਂਦੀ ਸੀ। ਅਜਿਹੇ ਵੇਲੇ ਸਿਰਫ ਉਹਨੂੰ ਆਪਣੇ ਬੱਚੇ ਨੂੰ ਸੀਨੇ ਨਾਲ ਘੁੱਟ ਕੇ ਹੀ ਨੀਂਦ ਆਉਂਦੀ। ਇਹੋ ਇੱਕੋ ਇੱਕ ਨਿਸ਼ਾਨੀ ਸੀ ਜਿਹੜੀ ਉਹਦੇ ਕੋਲ ਜੀਵਨ ਦੀ ਸੀ। ਨਵਦੀਪ ਦੇ ਮਾਪੇ ਇਹ ਨਹੀਂ ਸੀ ਚਾਹੁੰਦੇ ਕਿ ਉਹ ਮੁੜ ਤੋਂ ਵਿਆਹ ਕਰਵਾਉਣ ਬਾਰੇ ਸੋਚੇ ਵੀ। ਉਹ ਬੱਚਿਆਂ ਨੂੰ ਕਿਸੇ ਵੀ ਹੀਲੇ ਰੁਲਣ ਨਹੀਂ ਸੀ ਦੇਣਾ ਚਾਹੁੰਦੇ। ਨਵਦੀਪ ਸਿੱਖਿਆ ਵਿਭਾਗ ਵਿੱਚ ਸੀ, ਇਸ ਲਈ ਉਸ ਦੀ ਮੌਤ ਮਗਰੋਂ ਉਹਨਾਂ ਨੇ ਆਸ਼ਰਿਤ ਪਤਨੀ ਦਾ ਕੇਸ ਲਗਾ ਕੇ ਤੇ ਤਰਸ ਦੇ ਆਧਾਰ ਤੇ ਨੌਕਰੀ ਲਈ ਲਗਾ ਦਿੱਤਾ ਸੀ। ਇਸ ਤੋਂ ਬਿਨਾਂ ਉਹ ਬੱਚਿਆਂ ਤੇ ਦਾਅਵਾ ਨਹੀਂ ਸੀ ਛੱਡ ਰਹੀ।
ਨਵਦੀਪ ਦੀ ਜਿਹੜੀ ਵੀ ਜਾਇਦਾਦ ਸੀ, ਉਹਦੇ ਲਈ ਉਹਨਾਂ ਦਾ ਇੱਕੋ ਦਾਅਵਾ ਸੀ ਕਿ ਉਹ ਤਾਂ ਹੀ ਦੇਣਗੇ ਜੇਕਰ ਉਹ ਉਹਨਾਂ ਕੋਲ ਹੀ ਰਹੇਗੀ। ਸਭ ਤੋਂ ਵੱਡੀ ਗੱਲ ਇਹ ਸੀ ਕਿ ਨਵਦੀਪ ਦੇ ਮਾਪਿਆਂ ਕੋਲ ਹੋਰ ਕੋਈ ਸਹਾਰਾ ਜਿਉਣ ਦਾ ਹੈ ਵੀ ਨਹੀਂ ਸੀ। ਸਿਰਫ ਤੇ ਸਿਰਫ ਇਹੋ ਬੱਚੇ ਸਨ ਜਿਨ੍ਹਾਂ ਨੂੰ ਆਪਣਾ ਖੂਨ ਮੰਨ ਕੇ ਜਿਉਂ ਰਹੇ ਸੀ। ਭਾਵੇਂ ਸੱਚ ਕੁਝ ਵੀ ਸੀ, ਰੂਬੀ ਦੇ ਪਰਿਵਾਰ ਨੇ ਉਹਨਾਂ ਨੂੰ ਬਹੁਤ ਤਰੀਕੇ ਸਮਝਾਉਣ ਦੀ ਕੋਸ਼ਿਸ਼ ਵੀ ਕੀਤੀ ਤੇ ਦੂਸਰੇ ਵਿਆਹ ਤੇ ਘਰ ਜਵਾਈ ਦੀ ਗੱਲ ਵੀ ਕੀਤੀ। ਪਰ ਇੱਥੇ ਸਮੱਸਿਆ ਇਹ ਸੀ ਕਿ ਕੋਈ ਢੰਗ ਦਾ ਵਰ ਨਹੀਂ ਸੀ ਲੱਭ ਰਿਹਾ। ਬਿਨਾਂ ਬੱਚੇ ਤੋਂ ਤਲਾਕਸ਼ੁਦਾ ਜਾਂ ਵਿਧਵਾ ਲਈ ਵਰ ਲੱਭਣਾ ਔਖਾ ਹੋ ਜਾਂਦਾ ਹੈ। ਦੋ ਬੱਚਿਆਂ ਦੀ ਮਾਂ ਨਾਲ ਵਿਆਹ ਕਰਵਾ ਕੇ ਕੌਣ ਰਹੇਗਾ? ਘਰ ਜਵਾਈ ਕੋਈ ਖਾਣ ਵਾਲਾ ਹੋਏਗਾ ਜਾਂ ਫਿਰ ਪਹਿਲਾਂ ਤੋਂ ਹੀ ਬੱਚਿਆਂ ਵਾਲਾ। ਇਸ ਸਭ ਦੀ ਕੋਸ਼ਿਸ਼ ਵੀ ਹੋਈ, ਪਰ ਕੋਈ ਪਾਰ ਉਤਾਰਾ ਨਾ ਹੋਇਆ। ਰੂਬੀ ਨੇ ਇਹ ਸਭ ਜੀਵਨ ਨੂੰ ਦੱਸ ਦਿੱਤਾ। ਕਿੰਨੇ ਸੱਚ ਉਹ ਦੋਵੇਂ ਲੁਕੋਈ ਬੈਠੇ ਸੀ। ਐਨੇ ਸਮੇਂ ਵਿੱਚ ਇੱਕ ਵਾਰ ਵੀ ਦੋਵਾਂ ਦੇ ਪਰਿਵਾਰ ਵਿੱਚ ਉਹਨਾਂ ਦੇ ਵਿਆਹ ਦੀ ਗੱਲ ਨਹੀਂ ਸੀ ਆਈ। ਦੋਵਾਂ ਦਾ ਰਿਸ਼ਤਾ ਹੀ ਕੁਝ ਐਵੇਂ ਦਾ ਸੀ ਜਿਵੇਂ ਖੂਨ ਦਾ ਰਿਸ਼ਤਾ ਹੋਏ। ਅਜਿਹੀ ਸਾਂਝ ਸੀ ਪਰਿਵਾਰਾਂ ਦੀ। ਉਮਰਾਂ ਵਿੱਚ ਫਰਕ ਵੀ ਸੀ ਤੇ ਰੂਬੀ ਦੋ ਬੱਚਿਆਂ ਦੀ ਮਾਂ ਵੀ। ਭਾਵੇਂ ਦੋਵੇਂ ਬੱਚੇ ਜੀਵਨ ਦੇ ਹੀ ਸਨ, ਪਰ ਯਕੀਨ ਕੌਣ ਕਰਦਾ? ਕੋਈ ਵੀ ਨਹੀਂ। ਦੋਵਾਂ ਵਿੱਚੋਂ ਕਿਸੇ ਨੂੰ ਤਾਂ ਗੱਲ ਸ਼ੁਰੂ ਕਰਨੀ ਹੀ ਪੈਣੀ ਸੀ, ਕਿਸੇ ਇੱਕ ਦੇ ਘਰ। ਪਰ ਰੂਬੀ ਦੀ ਹਾਮੀ ਵੀ ਜ਼ਰੂਰੀ ਸੀ। ਇੱਕ ਡਰ ਸੀ, ਗੱਲ ਬਣੇ ਨਾ ਬਣੇ, ਦੋਵਾਂ ਦੇ ਪਰਿਵਾਰ ਵਿੱਚ ਸਦਾ ਲਈ ਇੱਕ ਦਰਾਰ ਪੈ ਸਕਦੀ ਸੀ। ਗੱਲ ਲੁਕ ਕੇ ਹੀ ਹੋਵੇ ਚੰਗੀ ਸੀ। ਇਸ ਲਈ ਜੀਵਨ ਨੇ ਹੀ ਘਰ ਗੱਲ ਕਰਨ ਦੀ ਸੋਚੀ, ਪਰ ਅੱਧੀ ਹੀ ਗੱਲ ਦੱਸਣੀ ਚੰਗੀ ਸਮਝੀ। ਰਾਤ ਦਾ ਡਿਨਰ ਕਰਕੇ ਰੂਬੀ ਤੇ ਉਹਦੇ ਘਰ ਦੇ ਚਲੇ ਗਏ। ਉਹਨੂੰ ਘਰ ਆਉਣ ਦੀ ਤਾਕੀਦ ਵੀ ਕਰ ਗਏ। ਅਗਲੀ ਸਵੇਰ ਜੀਵਨ ਨੇ ਸਮਾਂ ਵੇਖ ਕੇ ਘਰ ਗੱਲ ਕਰਨ ਦੀ ਸੋਚੀ। ਉਹ ਵੇਖਦਾ ਰਿਹਾ ਤੇ ਸੋਚਦਾ ਰਿਹਾ ਕਿੱਥੋਂ ਗੱਲ ਸ਼ੁਰੂ ਕਰੇ। ਰੂਬੀ ਦੇ ਬੱਚੇ ਕਿੰਨੇ ਪਿਆਰੇ ਹਨ, ਉਸਨੇ ਮੰਮੀ ਨੂੰ ਆਖਿਆ। ਹੋਰ ਕੀ, ਵਿਚਾਰਿਆਂ ਦੀ ਕਿਸਮਤ ਇੰਨੀ ਬੁਰੀ ਹੈ, ਪਿਓ ਖਣੀਓ ਸਾਰੀ ਉਮਰ ਕੱਢਣੀ ਕਿੰਨੀ ਔਖੀ ਹੈ, ਮਾਂ ਨੇ ਜਵਾਬ ਦਿੱਤਾ। ਰੂਬੀ ਦਾ ਵਿਆਹ ਨਹੀਂ ਕਰ ਦਿੰਦੇ ਦੁਬਾਰਾ? ਉਹਨੇ ਕਿਹਾ। ਬਥੇਰੇ ਰਿਸ਼ਤੇ ਦੇਖੇ ਹਨ, ਪਰ ਕੋਈ ਜੁੜਦਾ ਨਹੀਂ, ਕੀ ਕੀਤਾ ਜਾਵੇ? ਸਭ ਲੇਖਾਂ ਦੀਆਂ ਖੇਡਾਂ ਹਨ, ਮੰਮੀ ਨੇ ਆਖਿਆ। ਮੇਰੇ ਨਾਲ ਨਹੀਂ ਹੋ ਸਕਦਾ ਰੂਬੀ ਦਾ ਵਿਆਹ? ਜੀਵਨ ਬੋਲਿਆ। ਵਿਆਹ ਸ਼ਬਦ ਲਟਕ ਗਿਆ ਸੀ। ਇਸ ਤੋਂ ਪਹਿਲਾਂ ਹੀ ਉਹਦੀ ਮੰਮੀ ਇੰਜ ਘਬਰਾ ਕੇ ਬੋਲੀ ਜਿਵੇਂ ਕੋਈ ਪਾਪ ਹੋ ਗਿਆ ਹੋਏ। ਉਹ ਹੱਥ ਜੋੜਦੀ ਹੋਈ ਬੋਲੀ, ਨਾ ਮੇਰੇ ਪੁੱਤ, ਇਹ ਖਿਆਲ ਨਾ ਕਦੇ ਮਨ ਵਿੱਚ ਲਿਆਵੀਂ। ਤੁਹਾਡਾ ਘਰ ਵਰਗਾ ਰਿਸ਼ਤਾ ਹੈ, ਇਹਨੂੰ ਦਾਗ ਨਹੀਂ ਲਾਉਣਾ। ਤੇਰੇ ਪਿਓ ਲਈ ਉਹ ਆਪਣੀ ਧੀ ਭੈਣ ਤੋਂ ਵੱਧ ਕੇ ਸੀ। ਤੈਨੂੰ ਉਹਨਾਂ ਆਪਣੇ ਪੁੱਤਾਂ ਵਾਂਗੂ ਰੱਖਿਆ। ਇਹ ਕਦੇ ਨਾ ਮਨ 'ਚ ਲਿਆਵੀਂ। ਅਸੀਂ ਤਾਂ ਪਹਿਲਾਂ ਹੀ ਨਵਦੀਪ ਦੀ ਮੌਤ ਵੇਲੇ ਲੋਕਾਂ ਦੀਆਂ ਤੁਹਾਡੇ ਬਾਰੇ ਗੱਲਾਂ ਸੁਣ ਕੇ ਕੰਨ ਪਕਾ ਲਏ ਹਨ।
ਹੋਰ ਸੁਣਨ ਨਾਲੋਂ ਮਰਨਾ ਬਿਹਤਰ ਹੋਏਗਾ। ਮੰਨਿਆ ਕਿ ਤੈਨੂੰ ਉਹਦੀ ਫਿਕਰ ਹੈ, ਜੇਕਰ ਕੋਈ ਸਹਾਇਤਾ ਕਰਨੀ ਹੈ ਤਾਂ ਛੋਟੇ ਭਰਾ ਵਾਂਗ ਕਰ, ਭਤੀਜੇ ਵਾਂਗ ਕਰ, ਪਰ ਰੱਬ ਦਾ ਵਾਸਤਾ ਇਸ ਉਮਰੇ ਲੋਕਾਂ ਸਾਹਮਣੇ ਸਿਰ ਨੀਵਾਂ ਨਾ ਕਰਵਾ ਦੇਵੀਂ, ਆਪਣੇ ਪਿਓ ਦਾ ਤੇ ਰੂਬੀ ਦੇ ਪਿਓ ਦਾ। ਮੰਮੀ ਨੂੰ ਤਰਲੇ ਕੱਢਦੇ ਹੋਏ ਵੇਖ ਕੇ ਉਹ ਸਮਝ ਗਿਆ ਸੀ ਕਿ ਉਹਨਾਂ ਦੀ ਗੱਲ ਪਹਿਲਾਂ ਘਰ ਹੋ ਚੁੱਕੀ ਹੈ, ਪਰ ਜਵਾਨ ਪੁੱਤ ਹੋਣ ਕਰਕੇ ਕਦੇ ਕੁਝ ਕਿਹਾ ਨਹੀਂ। ਉਹ ਨਹੀਂ ਸੀ ਚਾਹੁੰਦੇ ਗੱਲ ਅੱਗੇ ਵਧੇ, ਨਾ ਹੀ ਚਾਹੁੰਦੇ ਸੀ ਅਜਿਹਾ ਕੁਝ ਵਾਪਰੇ। ਭਲਾ ਕੌਣ ਆਪਣੇ ਖਾਨਦਾਨਾਂ ਦੀ ਤੋਏ-ਤੋਏ ਕਰਵਾ ਕੇ ਰਾਜ਼ੀ ਹੋਏਗਾ? ਇਸ ਤੋਂ ਅੱਗੇ ਉਹ ਕੁਝ ਨਾ ਬੋਲਿਆ। ਬੋਲਦਾ ਵੀ ਕੀ? ਦੋਵਾਂ ਕੋਲ ਹੁਣ ਇੱਕੋ ਆਪਸ਼ਨ ਸੀ ਕਿ ਉਹ ਵਿਦਰੋਹ ਕਰਨ ਘਰਦਿਆਂ ਵਿਰੁੱਧ, ਜਿਸ ਦੀ ਹਿੰਮਤ ਦੋਵਾਂ ਵਿੱਚ ਨਹੀਂ ਸੀ। ਉਹਨਾਂ ਦੀ ਹਾਲਤ ਸੱਪ ਦੇ ਮੂੰਹ ਵਿੱਚ ਕੋਹੜ ਕਿਰਲੀ ਵਰਗੀ ਸੀ। ਖਾਣ ਤਾਂ ਅੰਨ੍ਹੇ ਤੇ ਛੱਡਣ ਤਾਂ ਕੋਹੜੀ। ਸਮਾਜ ਦਾ ਇਹ ਰੂਪ ਵੀ ਅਨੋਖਾ ਹੈ। ਅੰਦਰ ਖਾਤੇ ਲੁਕੋ ਕੇ ਜਿਹੜੀ ਮਰਜ਼ੀ ਘੜੀ ਖੁੱਲ੍ਹੀ ਜਾਏ, ਸਿਰਫ ਸਾਹਮਣੇ ਤੋਂ ਨਹੀਂ ਹੋਣੀ ਚਾਹੀਦੀ। ਮਰਿਆਦਾ ਸਿਰਫ ਸ਼ਰੇਆਮ ਕਰਨ 'ਚ ਭੰਗ ਹੁੰਦੀ ਹੈ। ਲੁਕ ਛਿਪ ਕੇ ਭਾਵੇਂ ਨਿੱਤ ਮਰਿਆਦਾ ਛਿੱਕੇ ਟੰਗ ਕੇ ਰੱਖੋ। ਕਿੰਨੇ ਹੀ ਲੋਕ ਇੱਥੇ ਐਵੇਂ ਦੋਹਰੀ ਤੀਹਰੀ ਜ਼ਿੰਦਗੀ ਭੋਗ ਰਹੇ ਹਨ। ਰਾਤ ਸਮੇਂ ਹੋਰ ਹਨ, ਦਿਨ ਸਮੇਂ ਹੋਰ, ਘਰ ਕੁਝ ਹੋਰ, ਬਾਹਰ ਕੁਝ ਹੋਰ, ਬੈੱਡਰੂਮ 'ਚ ਹੋਰ ਤੇ ਬਾਹਰ ਕੁਝ ਹੋਰ। ਇੱਕ ਵਿਅਕਤੀ ਨਾਲ ਲੋਕਾਂ ਸਾਹਮਣੇ ਹੋਰ ਰਿਸ਼ਤਾ, ਪਿੱਠ ਪਿੱਛੇ ਹੋਰ। ਕਿੰਨਾ ਕੁਝ ਹੀ ਦੋਹਰਾ ਤੀਹਰਾ ਹੈ। ਹੁਣ ਜੀਵਨ ਰੂਬੀ ਨੂੰ ਕਿਹੜੇ ਮੂੰਹ ਨਾਲ ਦੱਸਦਾ ਕਿ ਇੰਜ ਵਾਪਰ ਗਿਆ ਹੈ। ਉਹ ਸਿਰਫ ਉਡੀਕਣਾ ਚਾਹੁੰਦਾ ਸੀ ਕਿ ਰੂਬੀ ਨੂੰ ਖੁਦ ਦੱਸ ਸਕੇ, ਪਰ ਰੂਬੀ ਨੂੰ ਚੈਨ ਨਹੀਂ ਸੀ। ਉਹਨੇ ਉਸ ਨੂੰ ਫੋਨ ਕੀਤਾ ਤਾਂ ਜੀਵਨ ਨੇ ਸਭ ਦੱਸ ਦਿੱਤਾ। ਦੋਵੇਂ ਗੱਲ ਕਰਕੇ ਖਾਮੋਸ਼ ਹੋ ਗਏ। ਇੱਕ ਦਰੁਸਤੇ ਤੇ ਸੀ ਜ਼ਿੰਦਗੀ। ਕਿੰਨਾ ਕੁਝ ਉਹਨਾਂ ਅੱਗੇ ਸੀ। ਸਭ ਤੋਂ ਵੱਡੀ ਸਮੱਸਿਆ ਇਹੋ ਸੀ ਕਿ ਦੋਵੇਂ ਸਮੇਂ ਤੋਂ ਪਹਿਲਾਂ ਸਿਆਣੇ ਹੋ ਗਏ ਸੀ। ਉਹਨਾਂ ਲਈ ਆਪਣੀ ਜ਼ਿੰਦਗੀ ਨਾਲੋਂ ਖਾਨਦਾਨਾਂ ਦੀ ਇੱਜ਼ਤ ਜ਼ਰੂਰੀ, ਇਹ ਖਿਆਲ ਭਾਰੂ ਸੀ। ਇਸ ਲਈ ਉਹ ਸਮਝਦੇ ਸੀ, ਮਹਿਸੂਸ ਕਰ ਚੁੱਕੇ ਸੀ। ਜਵਾਨੀ ਹੁੰਦੀ ਤਾਂ ਉਸਦੇ ਜ਼ੋਰ ਅੰਦਰ ਇਨਸਾਨ ਸਮਾਜਿਕ ਮਰਿਆਦਾ ਖਿਲਾਫ ਸ਼ਰੇਆਮ ਵਿਰੋਧ ਕਰਕੇ ਨਵੇਂ ਰਾਹ ਲੱਭਦਾ ਹੈ, ਪਰ ਉਸ ਉਮਰ ਤੇ ਸਮਝ ਮਗਰੋਂ ਉਹ ਅੱਗੇ ਨਿਕਲ ਚੁੱਕੇ ਸੀ। ਵਿਰੋਧ ਕਰਨ ਲਈ ਉਹਨਾਂ ਅੰਦਰੋਂ ਉਹ ਸੁਰ ਖਤਮ ਹੋ ਗਈ ਸੀ। ਰੂਬੀ ਨੇ ਬਹੁਤ ਹੀ ਠਰਮੇ ਨਾਲ ਤੇ ਫੈਸਲੇਕੁੰਨ ਤਰੀਕੇ ਨਾਲ ਆਖਰੀ ਗੱਲ ਆਖੀ, ਤੂੰ ਵਿਆਹ ਕਰਵਾ ਲੈ। ਮੈਂ ਤੇਰੇ ਬੱਚਿਆਂ ਨੂੰ ਸੀਨੇ ਨਾਲ ਲਗਾ ਕੇ ਤੇ ਕਦੇ ਕਦਾਈਂ ਤੇਰੇ ਨਾਲ ਹੋਏ ਮੇਲ ਸਹਾਰੇ ਹੀ ਜ਼ਿੰਦਗੀ ਕੱਢ ਲਵਾਂਗੀ, ਪਰ ਕਿਸੇ ਹੋਰ ਨਾਲ ਵਿਆਹ ਨਹੀਂ ਕਰਵਾਵਾਂਗੀ। ਪਰ ਤੂੰ ਜ਼ਰੂਰ ਆਪਣੇ ਮਾਂ-ਬਾਪ ਦੀ ਖੁਆਇਸ਼ ਪੂਰੀ ਕਰ। ਮੈਂ ਹੁਣ ਤੱਕ ਵੀ ਸਭ ਅਧੂਰਾ ਹੰਢਾਇਆ ਹੈ, ਅੱਗੇ ਵੀ ਸਹੀ। ਘੱਟ ਤੋਂ ਘੱਟ ਇਹ ਹੌਸਲਾ ਰਹੇਗਾ ਕਿ ਉਮਰ ਭਰ ਤੇਰੇ ਨਾਲ ਜੁੜੀ ਰਹਾਂ। ਆਖ ਕੇ ਰੂਬੀ ਨੇ ਫੋਨ ਕੱਟ ਦਿੱਤਾ ਤੇ ਸ਼ਾਇਦ ਅੱਗੇ ਬੋਲਣ ਦੀ ਹਿੰਮਤ ਬਾਕੀ ਨਹੀਂ ਸੀ। ਅਗਲੀ ਸਵੇਰ ਚੜ੍ਹਦੇ ਹੀ ਜੀਵਨ ਨੂੰ ਲੱਗਾ ਘਰ ਕੁਝ ਬਦਲਿਆ ਹੋਇਆ ਸੀ। ਸ਼ਾਇਦ ਘਰਦਿਆਂ ਨੂੰ ਲੱਗਦਾ ਸੀ ਕਿ ਬਾਕੀ ਗੱਲਾਂ ਸਭ ਬਾਅਦ ਵਿੱਚ ਜ਼ਰੂਰੀ ਹਨ, ਪਹਿਲਾਂ ਜੀਵਨ ਦਾ ਵਿਆਹ ਜ਼ਰੂਰੀ ਹੈ।
ਆਮ ਪਰਿਵਾਰ ਨੂੰ ਇਹੋ ਲੱਗਦਾ ਹੈ ਕਿ ਜੇਕਰ ਮੁੰਡਾ ਬਾਹਰ ਕਿਸੇ ਨਾਲ ਮਾੜਾ ਹੈ, ਖਾਸ ਕਰਕੇ ਕਿਸੇ ਵਿਆਹੀ ਵਰੀ ਨਾਲ, ਤਾਂ ਉਹਦਾ ਵਿਆਹ ਕਰ ਦੇਵੋ ਤਾਂ ਆਪੇ ਘਰ ਦੇ ਹਰੇ ਪੱਠੇ ਵੇਖ ਕੇ ਬਾਹਰ ਦੀ ਤੂੜੀ ਨੂੰ ਮੂੰਹ ਮਾਰਨੋਂ ਹਟ ਜਾਏਗਾ। ਇਹ ਉਹਨਾਂ ਕੋਲ ਮੁੰਡੇ ਦੇ ਕਿਰਦਾਰ ਨੂੰ ਸੁਧਾਰ ਦੇਣ ਦਾ ਇੱਕੋ ਇੱਕ ਰਾਹ ਹੁੰਦਾ ਹੈ। ਇਹੋ ਰਾਹ ਹੁਣ ਜੀਵਨ ਤੇ ਅਜ਼ਮਾਉਣ ਲੱਗੇ ਸੀ। ਪਹਿਲੀ ਨਜ਼ਰ ਵਿੱਚ ਹੀ ਜੀਵਨ ਨੂੰ ਦੇਖਣ ਆਏ ਪਰਿਵਾਰ ਵੱਲੋਂ ਪਸੰਦ ਕਰ ਲਿਆ ਗਿਆ। ਉਹਦੇ ਵਿੱਚ ਨਾਪਸੰਦ ਕਰਨ ਵਾਲਾ ਕੁਝ ਨਹੀਂ ਸੀ। ਕੁੜੀ ਦੀ ਤਸਵੀਰ ਦਿਖਾਈ ਗਈ। ਜੀਵਨ ਦੇ ਪਰਿਵਾਰ ਨੂੰ ਉਹ ਪਸੰਦ ਆ ਗਈ। ਜੀਵਨ ਨੇ ਕੁੜੀ ਦੀ ਤਸਵੀਰ ਵੱਲ ਨਜ਼ਰ ਭਰ ਕੇ ਵੀ ਨਾ ਤੱਕਿਆ। ਉਹ ਤਾਂ ਚਾਹੁੰਦਾ ਸੀ ਕਿ ਹਰ ਹਾਲ ਵਿੱਚ ਕੁੜੀ ਨੂੰ ਇਨਕਾਰ ਹੋ ਜਾਏ, ਪਰੰਤੂ ਅਜਿਹਾ ਕੁਝ ਨਹੀਂ ਹੋਇਆ। ਉਹਦਾ ਮਨ ਹਲੇ ਵੀ ਦੁਚਿੱਤੀ ਸੀ। ਅਗਲੇ ਦਿਨ ਕੁੜੀ ਤੇ ਮੁੰਡੇ ਨੂੰ ਵਿਖਾਣ ਦਾ ਨਿਸ਼ਚੈ ਹੋਇਆ। ਉਹਨੇ ਉਸੇ ਰਾਤ ਮੁੜ ਰੂਬੀ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ। ਰੂਬੀ ਦਾ ਉਹਨੂੰ ਇੱਕੋ ਮੈਸੇਜ ਮਿਲਿਆ, ਤੈਨੂੰ ਆਪਣੀ ਜ਼ਿੰਦਗੀ ਵਿੱਚ ਅੱਗੇ ਵਧਣਾ ਚਾਹੀਦਾ ਹੈ। ਮੈਂ ਤੇਰੀ ਜ਼ਿੰਦਗੀ ਦੇ ਰਾਹ 'ਚ ਆਪਣੇ ਦੁੱਖਾਂ ਦੇ ਭਾਰ ਨਾਲ ਰੋੜਾ ਨਹੀਂ ਬਣਨਾ ਚਾਹੁੰਦੀ। ਹੁਣ ਆਪਾਂ ਸਿਰਫ ਤੇਰੇ ਵਿਆਹ ਮਗਰੋਂ ਹੀ ਗੱਲ ਕਰਾਂਗੇ। ਜੀਵਨ ਨੇ ਬਹੁਤ ਕੋਸ਼ਿਸ਼ ਕੀਤੀ, ਪਰ ਫਿਰ ਉਸਦੀ ਰੂਬੀ ਨਾਲ ਕੋਈ ਗੱਲ ਨਾ ਹੋਈ। ਉਹਦੇ ਕੋਲ ਹੁਣ ਕੋਈ ਚਾਰਾ ਨਹੀਂ ਸੀ। ਰੂਬੀ ਤੋਂ ਤੇ ਘਰਦਿਆਂ ਤੋਂ ਆਪਣੀ ਗੱਲ ਮਨਾਉਣਾ ਉਹਨੇ ਸਿੱਖਿਆ ਹੀ ਨਹੀਂ ਸੀ। ਇਸ ਲਈ ਉਹ ਉਸੇ ਵਹਿਣ ਵਿੱਚ ਵਹਿੰਦਾ ਚਲਾ ਗਿਆ। ਅਗਲੀ ਸਵੇਰ ਉਹਦੀ ਮੁਲਾਕਾਤ ਨਵਕਿਰਨ ਨਾਲ ਹੋਈ। ਜਿਵੇਂ ਕਿ ਉਹਨੂੰ ਦੱਸਿਆ ਗਿਆ ਸੀ, ਉਹ ਇੱਕ ਬੀ ਡੀ ਐਸ ਡਾਕਟਰ ਸੀ। ਇਸ ਲਈ ਆਰਮੀ ਮੈਨ ਨਾਲ ਰਹਿੰਦੇ ਹੋਏ ਵੀ ਉਹਦੇ ਕੈਰੀਅਰ ਦੀ ਕੋਈ ਸਮੱਸਿਆ ਨਹੀਂ ਸੀ। ਉਸ ਦਿਨ ਹੀ ਉਹਨੇ ਬੜੇ ਧਿਆਨ ਨਾਲ ਨਵਕਿਰਨ ਨੂੰ ਦੇਖਿਆ। ਉੱਚੀ ਲੰਮੀ ਤੇ ਭਰੇ ਗੋਰੇ ਨਿਸ਼ੋਹ ਸਰੀਰ ਦੀ ਮਾਲਕ ਨਵਕਿਰਨ ਕਿਸੇ ਪੱਖੋਂ ਵੀ ਰੂਬੀ ਤੋਂ ਘੱਟ ਨਹੀਂ ਸੀ। ਸਗੋਂ ਉਹਦੀ ਸੱਜਰੀ ਤੇ ਅਣਛੋਹੀ ਜਵਾਨੀ ਕਿਸੇ ਨੂੰ ਵੀ ਰਿਸ਼ਤੇ ਨੂੰ ਇਨਕਾਰ ਨਹੀਂ ਸੀ ਕਰਨ ਦੇ ਸਕਦੀ। ਉਂਝ ਵੀ ਸੋਹਣੀਆਂ ਤੇ ਸੁਨੱਖੀਆਂ ਕੁੜੀਆਂ ਅਕਸਰ ਜਾਂ ਤਾਂ ਸਰਕਾਰੀ ਨੌਕਰੀ ਜਾਂ ਜ਼ਮੀਨ ਜਾਂ ਵਿਦੇਸ਼ੀ ਪਾਸਪੋਰਟ ਵਾਲੇ ਦੇ ਹਿੱਸੇ ਹੀ ਆਉਂਦੀਆਂ ਹਨ, ਭਾਵੇਂ ਦਿਲ ਕਿਤੇ ਹੋਰ ਮਿਲੇ ਹੋਣ। ਸਾਨੂੰ ਵੀ ਪਤਾ ਹੈ ਕਿ ਸਾਡੇ ਬਹੁਤੇ ਵਿਆਹ ਇੰਜ ਹੀ ਹੁੰਦੇ ਹਨ। ਕੁੜੀ ਦਾ ਸਾਰਾ ਪ੍ਰੋਫਾਈਲ ਜੀਵਨ ਦੀ ਜੌਬ ਤੇ ਪਰਸਨੈਲਿਟੀ ਨੂੰ ਸੂਟ ਕਰਦਾ ਸੀ। ਦਿਲ ਮਿਲੇ ਨਾ ਮਿਲੇ, ਪ੍ਰੋਫਾਈਲ ਮਿਲਾਤੇ ਜਾਓ ਦੀ ਅਖਾਣ ਵਾਂਗ ਇਹ ਵੀ ਰਿਸ਼ਤਾ ਸਿਰੇ ਚੜ੍ਹ ਹੀ ਗਿਆ। ਉਸੇ ਦਿਨ ਹੀ ਸ਼ਗਨ ਪਾ ਦਿੱਤਾ ਗਿਆ। ਦੀਵਾਲੀ ਤੋਂ ਪਹਿਲੇ ਦਿਨ ਨਰਾਤੇ ਦਾ ਵਿਆਹ ਫਿਕਸ ਕਰ ਦਿੱਤਾ ਗਿਆ। ਘਰ ਦੇ ਸੁਰਖਰੂ ਹੋ ਗਏ। ਜੀਵਨ ਲਈ ਇਹ ਜ਼ਿੰਦਗੀ ਉਦਾਸੀ ਨਾਲ ਭਰ ਗਈ। ਹੁਣ ਜੀਵਨ ਕੋਲ ਬਹੁਤ ਥੋੜ੍ਹੇ ਹੀ ਦਿਨ ਛੁੱਟੀ ਖਤਮ ਹੋਣ ਤੋਂ ਬਚੇ ਸੀ। ਉਹ ਚਾਹੁੰਦਾ ਸੀ ਇਹਨਾਂ ਦਿਨਾਂ ਨੂੰ ਕਾਸ਼ ਰੂਬੀ ਨਾਲ ਬਿਤਾ ਸਕਦਾ। ਹੁਣ ਉਹਦੇ ਘਰਦਿਆਂ ਨੂੰ ਵੀ ਕੋਈ ਸਮੱਸਿਆ ਨਹੀਂ ਸੀ ਕਿ ਉਹ ਕਿੱਥੇ ਰਹੇ, ਕਿੱਥੇ ਨਾ ਰਹੇ। ਰੂਬੀ ਨੂੰ ਉਸਦੇ ਰੋਕੇ ਦਾ ਪਤਾ ਲੱਗਾ ਤਾਂ ਉਹਨੂੰ ਸਮਝ ਨਾ ਆਈ ਕਿ ਉਹ ਖੁਸ਼ ਹੋਏ ਜਾਂ ਉਦਾਸ ਹੋਏ। ਇੱਕ ਪਾਸੇ ਤੋਂ ਉਹ ਖੁਸ਼ ਸੀ ਕਿ ਜੀਵਨ ਆਪਣੀ ਜ਼ਿੰਦਗੀ ਵਿੱਚ ਅੱਗੇ ਵਧ ਰਿਹਾ ਸੀ, ਦੂਸਰੇ ਪਾਸੇ ਉਦਾਸ ਵੀ ਕਿ ਉਹਨਾਂ ਦੋਵਾਂ ਦੇ ਦਿਲ ਇੱਕਮਿੱਕ ਹੋਣ ਦੇ ਬਾਵਜੂਦ ਉਹ ਉਮਰ ਭਰ ਲਈ ਇਕੱਠੇ ਨਾ ਹੋ ਸਕੇ। ਉਹ ਚਾਹੁੰਦੀ ਸੀ ਕਿ ਉਹ ਬੱਚਿਆਂ ਸਮੇਤ ਇੱਕ ਵਾਰ ਫਿਰ ਤੋਂ ਜੀਵਨ ਨੂੰ ਮਿਲ ਕੇ ਆਵੇ।
ਪਰ ਇਹ ਹੋ ਨਾ ਸਕਿਆ। ਉਸ ਉੱਤੇ ਬਹੁਤ ਤਰ੍ਹਾਂ ਦੀਆਂ ਪਾਬੰਦੀਆਂ ਸੀ, ਜਿਹਨੂੰ ਉਹ ਚਾਹ ਕੇ ਵੀ ਤੋੜ ਨਹੀਂ ਸਕਦੀ ਸੀ। ਸਿਰਫ ਫੋਨ ਤੇ ਵਧਾਈ ਦਿੱਤੀ ਜਾ ਸਕਦੀ ਸੀ, ਉਸਨੇ ਉਹ ਦਿੱਤੀ। ਫੋਨ ਉੱਤੇ ਵੀ ਬੰਦਿਸ਼ ਸੀ। ਫਿਰ ਇੱਕ ਐਸਾ ਪਲ ਆਇਆ ਕਿ ਉਹਦੇ ਉੱਤੋਂ ਬੰਦਿਸ਼ਾਂ ਹਟ ਹੀ ਗਈਆਂ। ਉਸ ਦੀ ਨੌਕਰੀ ਦੀ ਫਾਈਲ ਅਪਰੂਵ ਹੋ ਕੇ ਜੁਆਇਨਿੰਗ ਲੈਟਰ ਆ ਗਈ। ਸਮੱਸਿਆ ਇੱਕੋ ਸੀ ਕਿ ਪੋਸਟਿੰਗ ਘਰ ਤੋਂ ਦੂਰ ਦੇ ਸੈਂਟਰ ਤੇ ਸੀ। ਇਹੋ ਫੈਸਲਾ ਹੋਇਆ ਕਿ ਹਾਲੇ ਜੁਆਇਨਿੰਗ ਕਰਕੇ ਉਹ ਕੁਝ ਦਿਨ ਉੱਥੇ ਰੁਕ ਸਕਦੀ ਹੈ, ਫਿਰ ਬਦਲੀ ਵਿਧਵਾ ਕੇਸ ਵਿੱਚ ਵਾਪਸ ਨੇੜੇ ਕਰਵਾ ਲਈ ਜਾਵੇਗੀ। ਇਹੋ ਉਸਨੇ ਕੀਤਾ, ਤੁਰੰਤ ਜੁਆਇਨਿੰਗ ਕੀਤਾ ਤੇ ਫਿਰ ਉੱਥੇ ਹੀ ਸ਼ਹਿਰ ਵਿੱਚ ਇੱਕ ਪਹਿਲਾਂ ਤੋਂ ਰਹਿ ਰਹੀ ਕੁੜੀ ਨਾਲ ਮਕਾਨ ਸ਼ੇਅਰ ਕਰ ਲਿਆ। ਇੱਥੇ ਉਹਦਾ ਇਹੀ ਸੀ ਕਿ ਉਹ ਹਰ ਹਫ਼ਤੇ ਘਰੇ ਆ ਸਕਦੀ ਸੀ। ਜ਼ਿਆਦਾਤਰ ਟੀਚਰ ਇਹੋ ਕਰਦੇ ਸੀ। ਇੱਥੇ ਆ ਕੇ ਉਹ ਬਹੁਤ ਦਿਨ ਤੱਕ ਇਹੋ ਸੋਚਦੀ ਰਹੀ ਕਿ ਉਹ ਹੁਣ ਜੀਵਨ ਦੀ ਜ਼ਿੰਦਗੀ 'ਚ ਦਖਲ ਦੇਵੇ ਜਾਂ ਨਾ ਦੇਵੇ। ਕਦੇ ਉਸਦਾ ਦਿਲ ਕਰਦਾ ਕਿ ਹੁਣ ਫੋਨ ਦੀ ਛੂਟ ਹੈ ਤਾਂ ਉਹ ਜੀਵਨ ਨਾਲ ਗੱਲ ਕਰੇ, ਮੈਸੇਜ ਚੈਟ ਕਰੇ, ਪਰ ਉਹਦਾ ਦਿਲ ਉਹਨੂੰ ਰੋਕ ਦਿੰਦਾ। ਉਹਨੂੰ ਲੱਗਦਾ ਸੀ ਕਿ ਜੀਵਨ ਉਸਦਾ ਨਹੀਂ, ਕਿਸੇ ਹੋਰ ਦਾ ਹੈ। ਹੁਣ ਕਿਸੇ ਹੋਰ ਦਾ ਉਹਦੇ ਤੇ ਹੱਕ ਬਣਦਾ ਹੈ। ਪਰ ਜਦੋਂ ਉਹਦੇ ਨਾਲ ਵਾਲੀ ਕੁੜੀ ਨੂੰ ਦੇਖਦੀ, ਜਿਹੜੀ ਰਾਤ-ਰਾਤ ਭਰ ਆਪਣੇ ਬੁਆਏਫਰੈਂਡ ਨਾਲ ਗੱਲ ਕਰਦੀ, ਤਾਂ ਉਹਦਾ ਦਿਲ ਵੀ ਕਰਦਾ। ਨਾਲ ਦੇ ਟੀਚਰ ਤਰ੍ਹਾਂ-ਤਰ੍ਹਾਂ ਦੀਆਂ ਗੱਲਾਂ ਕਰਦੇ ਤਾਂ ਉਹਦਾ ਦਿਲ ਵੀ ਮਚਲਦਾ। ਉਹਦੇ ਬਾਰੇ ਹੌਲੀ-ਹੌਲੀ ਸਭ ਨੂੰ ਪਤਾ ਲੱਗ ਗਿਆ ਸੀ, ਇਸ ਲਈ ਸਭ ਉਹਦੇ ਵੱਲ ਤਰਸ ਭਰੀ ਨਜ਼ਰ ਨਾਲ ਦੇਖਦੇ। ਮਰਦ ਅਧਿਆਪਕਾਂ ਵਿੱਚ ਇਹ ਤਰਸ ਹਰ ਪਲ ਕਿਸੇ ਵੀ ਤਰ੍ਹਾਂ ਦੀ ਮਦਦ ਲਈ ਤਿਆਰ ਰਹਿਣ ਵਾਲੀ ਗੱਲ ਬਣ ਜਾਂਦਾ। ਪਰ ਉਹ ਜਦੋਂ ਕਿਸੇ ਵੀ ਹੋਰ ਮਰਦ ਵੱਲ ਦੇਖਦੀ ਤਾਂ ਉਹਨੂੰ ਕੋਈ ਵੀ ਜੀਵਨ ਦੇ ਆਸ-ਪਾਸ ਵੀ ਨਾ ਦਿਸਦਾ। ਉਸ ਨੂੰ ਲੱਗਦਾ ਕਿ ਜੇਕਰ ਉਸਨੇ ਖੇਹ ਹੀ ਖਾਣੀ ਹੈ ਤਾਂ ਜੀਵਨ ਨਾਲ ਹੀ ਖਾਵੇ, ਇੰਨਾ ਸਿਰਫ ਜਿਸਮ ਦੇ ਭੁੱਖੇ ਲੋਕਾਂ ਨਾਲ ਕੀ ਕਰਨਾ ਹੈ। ਜੀਵਨ ਉਹ ਸ਼ਖਸ ਸੀ ਜਿਹੜਾ ਉਹਦੇ ਮਨ ਤੇ ਤਨ ਨੂੰ ਇੱਕੋ ਜਿੰਨਾ ਸਮਝਦਾ ਸੀ, ਜਿਸ ਦੇ ਦੋ ਬੱਚਿਆਂ ਨੂੰ ਉਹਨੇ ਆਪਣੀ ਕੁੱਖ ਵਿੱਚੋਂ ਜਨਮ ਦਿੱਤਾ। ਉਹ ਕਈ ਵਾਰ ਰਾਤ ਨੂੰ ਸੋਚਦੀ ਕਿ ਜੀਵਨ ਨੂੰ ਫੋਨ ਕਰ ਲਵੇ, ਫਿਰ ਉਹ ਆਪ ਹੀ ਇਹ ਸੋਚ ਛੱਡ ਦਿੰਦੀ। ਫਿਰ ਇੱਕ ਰਾਤ ਅਚਾਨਕ ਉਸਨੇ ਕਾਲ ਕੀਤੀ ਤੇ ਅੱਗਿਓਂ ਰਿੰਗ ਵੱਜਦੀ ਸਾਰ ਕੱਟ ਦਿੱਤੀ। ਕੁਝ ਮਿੰਟ ਬਾਅਦ ਬੈਕ ਕਾਲ ਆਈ ਤਾਂ ਉਹਨੇ ਆਖਰੀ ਰਿੰਗ ਤੇ ਚੱਕੀ। ਉਹ ਕੁਝ ਨਾ ਬੋਲੀ। ਜੀਵਨ ਹੈਲੋ ਹੈਲੋ ਕਰਦਾ ਰਿਹਾ। ਉਹਦੇ ਸਾਹ ਜਿਵੇਂ ਅਸਮਾਨੀ ਚੜ੍ਹ ਗਏ ਹੋਣ। ਕੁਝ ਮਿੰਟ ਮਗਰੋਂ ਜੀਵਨ ਨੇ ਹੀ ਸਵਾਲ ਕੀਤਾ, ਰੂਬੀ? ਰੂਬੀ ਦੀ ਭੁੱਬ ਹੀ ਨਿਕਲ ਗਈ। ਦੋਸਤੋ, ਤੁਸੀਂ ਸੁਣੀ ਕਹਾਣੀ ਬੰਦੇ ਖਾਣੀ ਭਾਗ ਬਾਰ੍ਹਵਾਂ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਹਾਣੀ ਕਿੱਦਾਂ ਦੀ ਲੱਗੀ। ਜੇਕਰ ਕਹਾਣੀ ਵਧੀਆ ਲੱਗੀ, ਕਹਾਣੀ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਇਸ ਦਾ ਅਗਲਾ ਭਾਗ ਸੁਣਨ ਲਈ ਚੈਨਲ Beautea Stories Punjabi ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਇਸ ਦੇ ਨੈਕਸਟ ਭਾਗ 'ਚ।